ਇਹਨਾਂ ਦਾ ਸੁਭਾਅ ਨਹੀਂ ਹੈਗਾ ਨਾਲੇ, ਇਹ ਤਾਂ ਬਹੁਤ ਠਰਕੀ ਜੱਟ ਐ, ਧੁੰਦ ਧੰਦ ਉੱਤਰੇ ਤੋਂ ਆਇਆ ਕਰ। ਰੋਕ ਆ। ਕਿਹੜਾ ਲੱਗ ਰਿਹਾ ਸਾਗ ਤੋੜਨਾ ਹੈਂ? ਜੱਟ ਤੋਂ ਜਮੀ ਨਹੀਂ ਡਰਦਾ ਹੈਗਾ, ਚਾਚਾ ਹੈ ਨਹੀਂ ਅੱਜ ਖੇਤ। ਆ ਕਿਹੜਾ ਓਏ ਪੁਰਜਾ ਧੁੰਦ ਚ ਬੜਾ ਆਇਆ। ਉਹ ਕਿਹੜੀ ਐ? ਸਾਗ ਤੋੜਦੀ ਐ?
ਹਾਂ।
ਉਹ ਤੂੰ ਕਿੱਧਰ ਆ ਗਈ? ਇਹ ਤਾਂ ਕਾਲੂ ਵਾਲੀ ਬਹੂ ਐ ਸਾਡੇ ਵਾਲੀ। ਇਹਨਾਂ ਦਾ ਸੁਭਾਅ ਨਹੀਂ ਹੈਗਾ ਨਾਲੇ, ਇਹ ਤਾਂ ਬਹੁਤ ਠਰਕੀ ਜੱਟ ਐ, ਧੁੰਦ ਧੰਦ ਉੱਤਰੇ ਤੋਂ ਆਇਆ ਕਰ।
ਕਿਉਂ?
ਹੋਰ ਇਹ ਤਾਂ ਗਿਆ ਹੋਇਆ ਉਧਰ ਅੱਡੇ ਤੇ ਲੱਗ ਰਿਹਾ ਤਾਂਸ ਖੇਡਣ, ਸੁਭਾਅ ਬਹੁਤ ਖਰਾਬ ਐ।
ਫਿਰ ਤੂੰ ਤੜਾ ਦੇ ਸਾਗ।
ਸਾਗ ਤਾਂ ਤੜਾ ਦੂੰਗਾ, ਮੈਂ ਕਿਹਾ ਮਖਾਂ ਪਤਾ ਨਹੀਂ ਕਿਹੜੀ ਵੜ ਰਹੀ ਐ ਸਾਗ 'ਚ। ਲੈ ਸਾਗ, ਹੋਰ ਤਾਂ ਨਹੀਂ ਕੁਛ ਲੈਣਾ?
ਗਾਜਰਾਂ ਲੈਣੀਆਂ ਨੇ।
ਕੀ ਮੰਗਦੀ ਆਂ ਗਜਰੇਲੇ ਤੋਂ? ਜੇ ਆ ਗਿਆ ਤੈਨੂੰ ਹੁਣ ਖਵਾ ਦੂੰਗਾ ਗਜਰੇਲਾ। ਇੱਧਰ ਪਾਲਕ ਪੂਲਕ ਜਾ ਤੋੜ ਲਈ।
ਬਾਥੂ ਵੀ ਦੇ ਦੇ।
ਨਾ ਕਾਲੂ ਸਾਗ ਵੀ ਨਹੀਂ ਤੋੜ ਸਕਦਾ?
ਨਾ ਵੀ, ਉਹ ਕਿੱਥੇ ਕਰਦਾ ਕੰਮ?
ਖੜਕਾ ਕੇ ਰੱਖਿਆ ਕਰ। ਸਾਡੇ ਵਾਲੀ ਭਾਪਣੀ ਨੂੰ ਲਿਆਂਦੀ, ਨਾਲੇ ਉਹ ਲੈ ਜਾਂਦੀ ਤੋੜ ਕੇ।
ਉਹ ਵੀ ਨਹੀਂ ਆਈ।
ਉਹਨੂੰ ਕੀ ਲੋੜ ਐ ਭਾਈ, ਉਹਦੇ ਖਾਤਰ ਮੈਂ ਲੈ ਜਾਣਾ ਤੋੜ ਕੇ। ਲੈ ਗਾਜਰਾਂ ਗੁਜਰਾਂ ਨੂੰ ਤਾਂ ਛੱਡ, ਮੂਲੀਆਂ ਮਾਲੀਆਂ ਲਿਆਵਾਂ ਪੱਟ ਕੇ ਦੋ ਚਾਰ?
ਲਿਆ ਦੇ।
ਸਲਾਦ ਸਲੂਦ ਖਾਇਆ ਕਰ, ਨਾਲੇ ਕੋਤੀ ਨੂੰ ਖਵਾ ਦਿਆ ਕਰ। ਚੱਲ ਮੂਲੀਆਂ ਤਾਂ ਉਧਰਲੀ ਵੱਟ ਤੇ ਨੇ। ਲੈ ਫਿਰ ਚਾਚਾ ਵੀ ਨਾ ਆ ਜਾਏ ਕਿਤੇ ਮੇਰਾ। ਉਹ ਸੁਭਾਅ ਆ ਉਹ ਤਾਂ ਚਾਚੇ ਦਾ, ਨਿਕਲ ਜਾ ਹੁਣ।
ਓ ਬੂਟੇ।
ਹਾਂ, ਉਹ ਕੁਟਵਾਵੇਂਗੀ ਨਾਲੇ ਮੈਨੂੰ, ਉਹ ਆ ਗਿਆ ਖੁੰਡਾ ਲੈ ਕੇ।
ਓਏ ਕਿਹਨੂੰ ਬਾੜ ਰੱਖਿਆ ਤੈਂ?
ਇਹ ਤਾਂ ਸਾਡੇ ਵਾਲੇ ਕਾਲੂ ਦੀ ਬਹੂ ਆ, ਸਾਗ ਲੈਣ ਆਈ ਤੀ।
ਲੈ ਹੁਣ ਕਾਲੂ ਦੀ ਬਹੂ ਆ ਗਈ, ਪਹਿਲਾਂ ਕਾਲੂ ਬਿਠਾ ਰੱਖਿਆ ਸੀ ਤੇ ਵਾਢੇ 'ਚ ਆਪਣੀ ਆਂਦੇ ਨੇ ਇਹ ਸਾਰੇ।
ਚਾਚਾ, ਵੋਟਾਂ ਵੇਲੇ ਨੰਗੇ ਪੈਰੀਂ ਗਲੀ ਗਲੀ ਫਿਰਦੀ ਤੀ, ਬਹੁਤ ਪਵਾਤੀਆਂ ਤੀ, ਆ ਜਾ।
ਉਹ ਫਿਰ ਪਵਾ ਤਾਂ ਦਿੱਤੀਆਂ ਤੀ, ਅੱਜ ਹੁਣ ਲੈ ਇਹਨੂੰ ਬਾੜੀ ਬੈਠਿਆ ਤੂੰ ਵਾਢੇ 'ਚ।
ਕੀ ਹੋ ਗਿਆ ਚਾਚਾ, ਸਾਗ ਲੈ ਲੰਘ ਜਾ, ਲੰਘ ਜਾ।
ਉਹ ਕਿਹੜਾ ਸਾਗ ਯਾਰ, ਤੂੰ ਪਹਿਲਾਂ ਇਹਨੂੰ ਹਰਾ ਵਢਾਤਾ ਇਹਦੇ ਘਰ ਵਾਲੇ ਨੂੰ।
ਚਾਚਾ, ਠੀਕ ਐ ਤੂੰ।
ਆ ਤਾਂ ਬਾਈ ਉਹ ਬਸ ਤੂੰ ਵੀ ਲੁੱਚਾ ਹੋ ਰਿਹਾ, ਸਾਰਾ ਕੁਛ ਆਪਣੀ ਤੜਾਈ ਜਾਇਆ ਕਰ, ਵਢਾਈ ਜਾਇਆ ਕਰ।
ਤੇਰੇ ਬਾਰੇ ਵੀ ਚਾਚਾ। ਜਾਈਏ ਚਾਚਾ, ਅਸੀਂ ਜਾਈਏ
ਤੈਂ ਤਾਂ ਲਹੂ ਪੀ ਲਿਆ ਸਾਡਾ, ਲਹੂ ਪੀ ਲਿਆ। ਮੈਂ ਤਾਂ ਨੌਕਰ ਰੱਖ ਕੇ ਪਛਤਾਨਾ।
ਕਾਲੂ ਤੋਂ ਵੀ ਤੂੰ ਕਹਿ, ਫਲਾਣੇ ਨੂੰ ਵੀ ਤੂੰ ਕਹਿ।
ਮੈਂ ਤਾਂ ਪਛਤਾਨਾ ਤੈਨੂੰ ਰੱਖ ਕੇ।
ਫਿਰ ਕੀ ਹੋ ਗਿਆ, ਲੈ ਗਈ।
ਰੱਖ ਕੇ ਪਛਤਾਨਾ ਮੈਂ ਤਾਂ ਤੈਨੂੰ।
ਪਛਤਾਨਾ ਫਿਰ ਐਤਕੀਂ ਹਿਸਾਬ ਕਰਦੀਂ ਚਾਚਾ ਮੇਰਾ।
ਕਿੱਥੇ ਪੰਗਾ ਕਰ ਲਿਆ। ਉਹ ਕਿਹੜਾ ਹਿਸਾਬ? ਤੂੰ ਹੁਣੀ ਕਰ ਲੈ ਹਿਸਾਬ ਮੇਰੇ ਨਾਲ।
ਤੇਰਾ ਮੈਨੂੰ ਸਾਰਾ ਪਤਾ ਚਾਚਾ, ਟਕਿਆ ਰਿਹਾ ਤੂੰ।
ਕਿਹੜਾ ਟਕਿਆ ਰਿਹਾ? ਚਾਚੀ ਤੇਰੀ ਕਹਿੰਦੀ ਆ ਖੇਤ ਜਿੱਦੇ ਮੈਂ ਕੁਛ ਲੈਣ ਜਾਨੀ ਆ, ਹੁੰਦਾ ਨਹੀਂ ਤਾਂ ਛੱਡ, ਤੇਰੀ ਚਾਚੀ ਸ਼ੱਕ ਕਰਦੀ ਆ, ਸੜਕ ਤੇ ਆਪਣਾ ਘਰ ਐ। ਉਹ ਕਹਿੰਦੀ ਆ ਤੀਵੀਆਂ ਆਂਦੀਆਂ ਨੇ ਤੁਹਾਡੇ ਖੇਤ।
ਉਹ ਠੀਕ ਐ ਚਾਚਾ, ਊਂ ਤਾਂ ਕਾਹਨੂੰ ਪਤਾ ਚਾਚੀ ਨੂੰ ਤੇਰਾ।
ਉਹ ਫਿਰ ਜੇ ਨਹੀਂ ਪਤਾ, ਪਤਾ ਤਾਂ ਨਹੀਂ ਲਵਾਣਾ ਆਪਾਂ ਨੇ।
ਉਹ ਟਿਕ ਜਾ ਚਾਚਾ, ਟਿਕ ਜਾ।
ਤੂੰ ਨਾਲੇ ਹੁਣ ਘੱਟ ਦੱਸ।
ਚਾਚੀ ਤਾਂ ਆਪ ਕਹਿੰਦੀ ਤੀ ਸਾਗ ਲਿਆ ਦੇ, ਉਹ ਆਪ ਨਹੀਂ ਲਿਜਾ ਸਕਦੀ ਦੋ ਚੀਰਨੀਆਂ।
ਉਰੇ ਛੱਡੇ ਆ ਜੇ ਕਿਸੇ ਨੂੰ ਸਾਗ ਤਾਂ ਹੀ ਐ।
ਅਸੀਂ ਕੀ ਚੀਰਨੀ ਤਾਂ ਇੱਕ ਲੈ ਕੇ ਗਈ ਐ।
ਤਾਂ ਲੋਕਾਂ ਨੂੰ ਤੜਾਈ ਜਾਂਦੇ ਉਰੇ ਤਾਂ। ਆਹੋ, ਲੈ ਗਈ ਇੱਕ ਚੀਰਨੀ।
ਉਰੇ ਭਰੋਟੀ ਲੈ ਕੇ ਵੱਢ ਕੇ।
ਆ ਭਰੋਟੀ ਹੋ ਗਈ, ਭਰੋਟੀ ਨੂੰ ਦੱਸ ਰੋਜ਼ ਤੜਾ ਦਿੰਦਾ ਕਿਸੇ ਨਾ ਕਿਸੇ ਨੂੰ, ਕਦੇ ਕਾਲੂ ਦੀ ਬਹੂ ਆ ਗਈ।
ਚਾਚਾ, ਬਾਏ।